ਅੱਜ ਗੋਗਾ ਜੀ ਦਾ ਆਪਾਂ ਅਸਥਾਨ ਦੇ ਉੱਪਰ ਜੁੜੇ ਆ, ਇਹਨਾਂ ਦਾ ਜੀਵਨ ਪੜ੍ਹ ਕੇ ਦੇਖ ਲਓ ਕਿਤੇ। ਇਹਨਾਂ ਦੇ ਮਾਤਾ ਪਿਤਾ ਘਰ ਦੇ ਵਿੱਚ ਔਲਾਦ ਨਹੀਂ ਸੀ, ਦੋ ਭਰਾ ਸੀ, ਨੈਵਰ ਤੇ ਗੈਵਰ, ਕਾਂਸਲ ਤੇ ਵਾਂਸਲ। ਘਰ ਦੇ ਵਿੱਚ ਔਲਾਦ ਨਹੀਂ ਸੀ, ਕਿਉਂਕਿ ਪੁੱਤੇ ਗੰਢ ਪਵੈ ਸੰਸਾਰ। ਕੋਈ ਸੰਸਾਰ ਤੇ ਆਇਆ ਐਡਾ ਗਿਆਨੀ ਨਹੀਂ ਹੈ ਸੰਸਾਰ ਦੇ ਵਿੱਚ। ਇਹ ਤਾਂ ਪਤਾ ਨਹੀਂ ਵੀ ਸਭ ਕੁਝ ਇੱਥੇ ਹੀ ਰਹਿ ਜਾਣਾ, ਨਾਲ ਕੋਈ ਆਇਆ ਨਹੀਂ, ਨਾਲ ਕਿਸੇ ਨੇ ਜਾਣਾ ਨਹੀਂ, ਫਿਰ ਵੀ ਸੰਸਾਰ ਦੀ ਮੋਹ ਮਮਤਾ ਐਸੀ ਹੈ। ਤੇ ਇਹ ਹੁੰਦਾ ਵੀ ਘਰ ਦੇ ਵਿੱਚ ਪੁੱਤਰ ਹੋ ਜਵੇ, ਮਾਤਾਵਾਂ ਕਿੰਨੀ ਜਗ੍ਹਾ ਦੀਵੇ ਜਗਾਉਂਦੀਆਂ ਨੇ, ਕਿੰਨੀ ਜਗ੍ਹਾ ਜਾਂਦੇ ਆ। ਜੇ ਘਰ ਦੇ ਵਿੱਚ ਔਲਾਦ ਨਾ ਹੋਵੇ, ਧੀ ਪੁੱਤਰ ਨਾ ਹੋਵੇ, ਹਰ ਇੱਕ ਚਾਹੁੰਦਾ ਪੁੱਤਾਂ ਧੀਆਂ ਦੇ ਨਾਲ ਗੰਢ ਪੈਂਦੀ ਹੈ। ਤੇ ਮਾਤਾ ਬਾਂਸਲ ਘਰ ਦੇ ਵਿੱਚ ਔਲਾਦ ਹੈ ਨਹੀਂ ਤੇ ਮਨ ਬੜਾ ਤੜਫਦਾ ਵੀ ਘਰ ਦੇ ਵਿੱਚ ਔਲਾਦ ਹੋ ਜਵੇ। ਘਰ ਦੇ ਵਿੱਚ ਸਭ ਕੁਝ ਹੈ, ਧਨ ਹੈ, ਦੌਲਤ ਹੈ, ਸ਼ੋਹਰਤ ਹੈ, ਘਰ ਦੇ ਵਿੱਚ ਪੁੱਤਰ ਹੋ ਜਵੇ, ਕਿਸੇ ਪਾਸਿਓਂ ਕੋਈ ਕੋਈ ਖੈਰ ਪਾ ਦੇਵੇ। ਜਗ੍ਹਾ ਜਗ੍ਹਾ ਜਾਂਦਾ ਨਾ। ਤੇ ਪਿਆਰਿਓ, ਇੱਕ ਦਿਨ ਇੱਕ ਮਹਾਤਮਾ ਆਏ, ਉਹਨਾਂ ਨੇ ਖੈਰ ਮੰਗੀ, ਆ ਕੇ ਖੈਰ ਮੰਗੀ। ਤੇ ਪਿਆਰਿਓ, ਦੁਖੀ ਬੰਦਾ ਬਹੁਤ ਉਪਾਅ ਕਰਦਾ। ਤੇ ਮਹਾਂਪੁਰਖਾਂ ਨੇ ਜਦੋਂ ਆਏ, ਅਲਖ ਜਗਾਈ, ਇਹ ਖੈਰ ਪਾਉਣ ਵਾਸਤੇ ਮਾਤਾ ਗਈ। ਤੇ ਮਹਾਂਪੁਰਖਾਂ ਨੇ ਕਿਹਾ, ਬੇਟਾ ਤੂੰ ਕਿਉਂ ਦੁਖੀ ਹੈ, ਕੀ ਗੱਲ ਹੈ, ਕੀ ਤੈਨੂੰ ਤਕਲੀਫ ਹੈ? ਕਹਿਣ ਲੱਗੇ ਸਭ ਕੁਝ ਹੈ, ਪਰ ਘਰ ਦੇ ਵਿੱਚ ਪੁੱਤਰ ਹੈ ਨਹੀਂ, ਘਰ ਦੇ ਵਿੱਚ ਅੱਗੇ ਦੀਵਾ ਨਹੀਂ ਜਗ ਰਿਹਾ, ਕਿਰਪਾ ਕਰੋ। ਕਹਿਣ ਲੱਗੇ ਦੀਵਾ ਤਾਂ ਜਗ ਸਕਦਾ ਜੇ ਗੋਰਖਨਾਥ ਮਹਾਰਾਜ ਦੀ ਕਿਰਪਾ ਹੋ ਜਵੇ, ਗੋਰਖ ਦਾ ਚੇਲਾ ਹੋਣਾ। ਫਿਰ ਉਹ ਕਿਰਪਾ ਕਿਵੇਂ ਕਰਨਗੇ, ਕਿੱਥੇ ਨੇ? ਕਹਿੰਦੇ ਇਹ ਨਹੀਂ ਪਤਾ ਉਹ ਕਿੱਥੇ ਨੇ, ਇਹ ਨਹੀਂ ਪਤਾ। ਕਹਿਣ ਲੱਗੇ ਫੇਰ ਕਹਿਣ ਲੱਗੇ ਤੁਸੀਂ ਆਰਾਧਨਾ ਕਰੋ, ਸੰਜਮ ਕਰੋ, ਜਾਪ ਕਰੋ, ਆਪਣੇ ਆਪ ਨੂੰ ਸਾਧੋ ਤੇ ਐਸੀ ਆਰਾਧਨਾ ਕਰੋ ਕਿ ਗੋਰਖਨਾਥ ਜੀ ਤੁਹਾਡੇ ਕੋਲੇ ਚੱਲ ਕੇ ਆ ਜਾਣ। ਦੇਖੋ, ਜਦੋਂ ਆਪਾਂ ਚਿੰਤਨ ਕਰਦੇ ਹਾਂ, ਦੇਖੋ ਹੁਣ ਆਪਾਂ ਸਾਰੇ ਮੱਥਾ ਟੇਕਦੇ ਹਾਂ ਨਾ, ਇਸ ਜਗ੍ਹਾ ਤੇ ਮੱਥਾ ਟੇਕਦੇ ਹਾਂ ਨਾ ਸਾਰੇ। ਇੱਥੇ ਗੋਗਾ ਜੀ ਆਏ ਸੀ? ਨਹੀਂ ਆਏ ਸੀ ਨਾ। ਪਰ ਮੱਥਾ ਕਿਉਂ ਟੇਕਦੇ ਆ? ਕਿਉਂਕਿ ਉਹਨਾਂ ਦੀ ਆਰਾਧਨਾ ਕਰੀ ਹੈ ਇੱਥੇ। ਤੇ ਜਿੱਥੇ ਜਿਹਦੀ ਆਰਾਧਨਾ ਹੋ ਜੇ ਉੱਥੇ ਹੀ ਆ ਜਾਂਦਾ ਪੀਰ ਪੈਗੰਬਰ।
ਦੇਵੀ ਦੇਵਤੇ ਨੂੰ ਜਿੱਥੇ ਕੋਈ ਧਿਆਨ ਲੱਗ ਜਾਂਦਾ ਉੱਥੇ ਹੀ ਹਾਜ਼ਰ ਹੋ ਜਾਂਦੇ ਨੇ। ਗੱਲ ਤਾਂ ਭਾਵਨਾ ਦੀ ਹੈ ਨਾ, ਸਰਧਾ ਦੀ ਹੈ। ਜਾਂ ਕੀ ਰਹੀ ਭਾਵਨਾ ਜੈਸੀ, ਪ੍ਰਭ ਮੂਰਤ ਦੇਖੀ ਤਿਨ ਤੈਸੀ। ਕਹਿੰਦੇ ਜਿਹੋ ਜੀ ਕਿਸੇ ਦੀ ਭਾਵਨਾ ਹੋ ਜਾਂਦੀ ਹੈ ਨਾ, ਪ੍ਰਮਾਤਮਾ ਫਿਰ ਉਹੇ ਜਿਹਾ ਹੀ ਹੋ ਨਿਬੜਦਾ ਪਿਆਰਿਓ। ਨਹੀਂ ਤਾਂ ਵੈਸੇ ਭਗਵਾਨ ਦਾ ਤਾਂ ਰੂਪ ਰੰਗ ਹੈ ਹੀ ਨਹੀਂ, ਕੋਈ ਰੂਪ ਨਾ ਰੇਖ ਨਾ ਰੰਗ ਕਿਸ, ਤ੍ਰੈ ਗੁਣ ਤੇ ਪ੍ਰਭ ਭਿੰਨ। ਜਿਹੜਾ ਪ੍ਰਮਾਤਮਾ ਉਹ ਤਿੰਨਾਂ ਗੁਣਾਂ ਤੋਂ ਪਰੇ ਹੈ, ਸੰਸਾਰ ਤਿੰਨਾਂ ਗੁਣਾਂ 'ਚ ਵਰਤਦਾ। ਤੇ ਪਿਆਰਿਓ ਮਾਤਾ ਕਹਿਣ ਲੱਗੀ ਫੇਰ ਕਿਵੇਂ ਦਰਸ਼ਨ ਹੋਣਗੇ? ਕਹਿਣ ਲੱਗੇ ਉਹਨਾਂ ਨੂੰ ਯਾਦ ਕਰੋ, ਸੱਚੇ ਮਨ ਦੇ ਨਾਲ ਯਾਦ ਕਰੋ, ਸੁੱਧੀ ਰੱਖ ਕੇ ਜਾਪ ਕਰੋ। ਤੇ ਪਿਆਰਿਓ ਮਾਤਾ ਬਾਂਸਲ ਨਾ ਬੰਦਗੀ ਸ਼ੁਰੂ ਕਰਤੀ, ਵਰਤ ਰੱਖਣੇ ਸ਼ੁਰੂ ਕਰਤੇ, ਕਿਉਂਕਿ ਆਰਾਧਨਾ ਤਾਂ ਕਰਨੀ ਓ ਪੈਂਦੀ ਹੈ ਨਾ, ਮਿਹਨਤ ਤਾਂ ਕਰਨੀ ਪੈਂਦੀ ਹੈ। ਤੇ ਫਿਰ ਪਿਆਰਿਓ ਜਦੋਂ ਆਏ ਧਿਆਨ ਲਾਉਂਦੀ ਹੈ, ਬੈਠਦੀ ਹੈ, ਪੂਜਾ ਸੇਵਾ ਕਰਦੀ ਹੈ, ਜਿਸ ਤਰ੍ਹਾਂ ਦਾ ਵੀ ਵਿਧਾਨ ਸੀ, ਤੇ ਗੋਰਖਨਾਥ ਜੀ ਨੂੰ ਖਿੱਚ ਪਈ, ਅੰਦਰਲੀ ਤਾਰ ਜੁੜਦੀ ਹੈ ਪਿਆਰਿਓ। ਹੁਣ ਤਾਂ ਚਲੋ ਟੈਲੀਫੋਨ ਨੇ ਨਾ, ਕਿਸੇ ਬਾਬਿਆਂ ਨੂੰ ਬੁਲਾਉਣਾ ਹੋਵੇ ਜਦੀ ਲਾ ਲਓ, ਨਾਲ ਦੀ ਨਾਲ ਸਾਰਿਆਂ ਦੇ ਕੋਲ ਹੀ ਫੋਨ ਨੇ, ਨਾਲ ਦੀ ਨਾਲ। ਪਰ ਅੱਗੇ ਅੰਦਰਲੀਆਂ ਤਾਰਾਂ ਐਂ ਤਾਰ ਜੁੜੀ। ਤੇ ਪਿਆਰਿਓ ਇੱਥੇ ਤਾਂ ਇਹੋ ਜਿਹਾ ਸੀ, ਕਹਿੰਦੇ ਬਾਂਸਲ ਨੂੰ ਲੋਕ ਤਾਨੇ ਮਾਰਦੇ ਸੀ, ਤੂੰ ਤੇਰੇ ਘਰ ਔਲਾਦ ਹੈ ਨਹੀਂ, ਤੂੰ ਬਾਂਝ ਹੈ। ਤੇ ਇੱਥੇ ਤੱਕ ਕਿ ਬਾਗ ਵੀ ਸੁੱਕ ਗਿਆ ਸੀ, ਜਿਹੜਾ ਬਾਗ ਸੀ ਨਾ ਉਹ ਵੀ ਸੁੱਕ ਗਿਆ ਸੀ। ਤੇ ਪਿਆਰਿਓ ਲੋਕ ਇਹ ਕਹਿੰਦੇ ਸੀ, ਤੇ ਇੱਥੇ ਤੱਕ ਕਿ ਗਊ ਵੀ ਬਸਰੂ ਦੇਣਾ ਬੰਦ ਕਰਤਾ ਸੀ। ਕਹਿੰਦੇ ਇਹ ਬਾਂਝ ਹੈ, ਇਹਦਾ ਸਰਾਪ ਹੈ, ਇਹ ਸਾਰੇ ਸਾਰਾ ਕੁਝ ਇਹ ਤੇ ਖਤਮ ਹੋ ਜਾਣਾ। ਤੇ ਇਹ ਦੁੱਖਾਂ ਦੇ ਵਿੱਚ ਯਾਦ ਕਰਦੀ ਹੈ ਗੁਰੂ ਗੋਰਖਨਾਥ ਜੀ ਨੂੰ। ਤੇ ਪਿਆਰਿਓ ਉਧਰ ਗੋਰਖਨਾਥ ਜੀ ਨੂੰ ਖਿੱਚ ਪਈ, ਕਿਉਂਕਿ ਪ੍ਰਮਾਤਮਾ ਵੀ ਤਾਂ ਭਗਤਾਂ ਦਾ ਬੁਲਾਇਆ ਆਉਂਦਾ ਹੈ। ਜੇ ਭੀਲਣੀ ਢੀਕਦੀ ਸੀ, ਕਿਉਂਕਿ ਇੱਥੇ ਪਤਾ ਕੀ ਹੈ, ਸੇਵਾ ਨਹੀਂ ਗਹਿਲੀ ਰੇ ਫਲ ਮੰਗੇ ਪਹਿਲੀ ਰੇ, ਜੇ ਦੁਨੀ ਰਬੈਲੀ ਰੇ। ਭੀਲਣੀ ਨੂੰ ਗੁਰੂ ਜੀ ਨੇ ਕਹਿਤਾ ਕਿ ਰਾਮ ਜੀ ਆਉਣਗੇ, ਤੂੰ ਉਹਨਾਂ ਦੀ ਉਡੀਕ ਕਰੀ। ਉਡੀਕ ਕਰਨੀ ਪੈਂਦੀ ਹੈ। ਇੱਥੇ ਤਾਂ ਆਏ ਆ ਵੀ ਪਹਿਲਾਂ ਚਮਤਕਾਰ ਕਰੋ ਫੇਰ ਨਮਸਕਾਰ ਕਰਾਂਗੇ, ਨਹੀਂ ਅਸੀਂ ਤਾਂ ਮੰਦਰ ਢਾਹ ਦਿਓ, ਗੁਰਦੁਆਰਾ ਢਾਹ ਦਿਓ, ਸਭ ਕੁਝ ਢਾਹ ਦਿਓ, ਇੱਥੇ ਤਾਂ ਇੱਥੇ ਖੜੇ ਆ। ਗੁਰੂ ਜੀ ਕਹਿੰਦੇ ਭਗਵਾਨ ਆਊਗਾ, ਤੂੰ ਉਡੀਕ ਕਰੀ। ਭੀਲਣੀ ਰੋਜ਼ ਕੀ ਕਰਦੀ ਹੈ? ਤੁਸੀਂ ਝਾਤੀ ਮਾਰ ਕੇ ਦੇਖਿਓ, ਰੱਬ ਨੂੰ ਮਿਲਣ ਦੀ ਤਾਂਘ ਗੱਲਾਂ 'ਚ ਤਾਂ ਮਿਲਣ ਦੀ ਹੈ, ਪਰ ਭਗਵਾਨ ਨੂੰ ਮਿਲਣਾ ਕੋਈ ਨਹੀਂ ਚਾਹੁੰਦਾ। ਕਦੇ ਭਗਵਾਨ ਨੂੰ ਉਡੀਕਿਆ ਅੱਜ ਤੱਕ ਕਿਸੇ ਨੇ? ਕਿਸੇ ਨੇ ਆਸਣ ਝਾੜ ਕੇ ਵਸਾ ਕੇ ਰੋਜ਼ ਰੱਖਿਆ ਵੀ ਭਗਵਾਨ ਜੀ ਇੱਥੇ ਆ ਕੇ ਬੈਠਣਗੇ? ਧਰਮੀ ਤਾਂ ਅਸੀਂ ਸਾਰੇ ਹੀ ਆ, ਘਰਾਂ ਦੇ ਵਿੱਚ ਪੂਜਾ ਰੂਮ ਤਾਂ ਬਣਾਏ ਹੋਣਗੇ, ਪਰ ਭਗਵਾਨ ਦੇ ਰਿਸ਼ਤੇਦਾਰਾਂ ਦੇ ਆਉਣ ਵਾਸਤੇ ਸੋਫਾ ਲਾਇਆ ਹੋਊਗਾ, ਲਾਏ ਨਾ ਸਾਰਿਆਂ ਦੇ, ਇੱਥੇ ਫਲਾਣਾ ਰਿਸ਼ਤੇਦਾਰ ਆ ਵੀ ਆ ਸਕਦਾ, ਵਧੀਆ ਸੋਫਾ ਲਿਆ ਕੇ ਰੱਖੋ।
ਅਨੇਕਾਂ ਸਾਧਨ, ਦੁੱਧ ਵੀ ਦੋ ਕਿਲੋ ਵੱਧ ਲਿਆ ਕੇ ਰੱਖਦੇ ਆ, ਕਦੇ ਕੋਈ ਆ ਸਕਦਾ ਹੈ, ਪਰ ਕਦੇ ਐਸੀ ਭਾਵਨਾ ਬਣੀ ਹੈ ਵੀ ਰੱਬ ਵੀ ਆ ਸਕਦਾ, ਕਿਉਂਕਿ ਰੱਬ ਨੂੰ ਤਾਂ ਅਸੀਂ ਚਾਹੁੰਦੇ ਹੀ ਨਹੀਂ। ਰੱਬ ਨੂੰ ਕਦੇ ਉਡੀਕਿਆ? ਪਰ ਭੀਲਣੀ, ਗੁਰੂ ਨੇ ਕਹਿਤਾ ਬੇਟਾ ਭਗਵਾਨ ਆਉਣਗੇ ਇੱਕ ਦਿਨ। ਤੇ ਭੀਲਣੀ ਕੀ ਕਰਦੀ ਹੈ? ਜਿਹੜਾ ਰਸਤਾ ਸੀ ਉਹਦੇ ਵਿੱਚ ਫੁੱਲ ਵਸਾਉਂਦੀ ਹੈ। ਰਸਤੇ 'ਚ ਰਾਮ ਜੀ ਆਉਣਗੇ ਤੇ ਆਸਣ ਲਾ ਕੇ ਰੱਖਦੀ ਹੈ, ਰਾਮ ਜੀ ਆਉਣਗੇ। ਤੇ ਪਿਆਰਿਓ ਬੇਰ ਲਿਆਉਂਦੀ ਆ ਤੋੜ ਕੇ ਰੋਜ਼, ਰਾਮ ਜੀ ਆਉਣਗੇ। ਤੇ ਬੇਰ ਮਿੱਠੇ ਮਿੱਠੇ ਲਿਆ ਕੇ ਐ ਟੋਕਰੀ ਭਰ ਕੇ ਰੋਜ਼ ਰੱਖਦੀ ਹੈ ਤਾਜ਼ੇ ਬੇਰਾਂ ਦੀ। ਰਾਮ ਜੀ, ਅਸੀਂ ਅਸੀਂ ਤਾਂ ਡਰਾਮਾ ਕਰਦੇ ਹਾਂ, ਅਸੀਂ ਤਾਂ ਭੋਗ ਵੀ ਬਸ ਐ ਮਾੜਾ ਜਿਹਾ ਰੱਖਿਆ, ਅੱਛਾ ਭੋਗ ਲੱਗ ਗਿਆ ਮਹਾਰਾਜ ਨੂੰ, ਪਰ ਉਡੀਕ ਕੋਈ ਨਹੀਂ ਵੀ ਉਹ ਛਕਣਗੇ। ਹੈ ਕਿਸੇ ਦੇ ਅੰਦਰ ਉਡੀਕ? ਇੱਥੇ ਤਾਂ ਮੰਦਰਾਂ ਦੇ ਵਿੱਚ ਵੀ ਕਬੀਰ ਸਾਹਿਬ ਮਹਾਰਾਜ ਨੇ ਐਵੇਂ ਨਹੀਂ ਖੰਡਨ ਕਰਿਆ, ਡਰਾਮੇ ਦਾ ਖੰਡਨ ਕਰਿਆ, ਸੱਤ ਦਾ ਖੰਡਨ ਨਹੀਂ ਕਰਿਆ ਕਬੀਰ ਸਾਹਿਬ ਮਹਾਰਾਜ ਨੇ। ਇਹ ਗੱਲ ਚੇਤੇ ਰੱਖਿਓ, ਕਈ ਲੋਕ ਨਾ ਕਬੀਰ ਸਾਹਿਬ ਮਹਾਰਾਜ ਦੀ ਬਾਣੀ ਪੜ੍ਹ ਕੇ ਨਾ ਨਾਸਤਕ ਹੋ ਜਾਂਦੇ ਨੇ, ਨਾ ਜੀ ਮੂਰਤੀ ਦੀ ਪੂਜਾ ਨਹੀਂ ਕਰਨੀ, ਆਹ ਨਹੀਂ ਕਰਨਾ, ਆਹ ਨਹੀਂ ਕਰਨਾ। ਉਹਨਾਂ ਨੇ ਸਿਰਫ ਤੇ ਸਿਰਫ ਪਖੰਡ ਦਾ ਖੰਡਨ ਕਰਿਆ। ਤੇ ਭੀਲਣੀ ਰੋਜ਼ ਉਡੀਕਦੀ ਹੈ, ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਬੁੱਢੀ ਹੋ ਗਈ ਉਡੀਕਦੀ ਉਡੀਕਦੀ। ਤੇ ਪਿਆਰਿਓ ਫਿਰ ਭਗਵਾਨ ਨੂੰ ਤਾਂ ਫਿਰ ਆਉਣਾ ਹੀ ਪੈਂਦਾ ਆਪਣੇ ਭਗਤਾਂ ਕੋਲੇ। ਕੋਈ ਨਾ ਕੋਈ ਵਿਧ, ਕੋਈ ਨਾ ਕੋਈ ਐਸੀ ਖੇਡ ਰਚਣੀ ਪੈਂਦੀ ਹੈ ਕਿ ਭਗਤਾਂ ਦੇ ਕੋਲੇ ਪ੍ਰਮਾਤਮਾ ਆਉਂਦਾ। ਫਿਰ ਇੱਕ ਦਿਨ ਰਾਮ ਜੀ ਆਏ, ਤੁਸੀਂ ਸਾਰੇ ਜਾਣਦੇ ਹੋ ਇਤਿਹਾਸ। ਭੀਲਣੀ ਉਡੀਕਦੀ ਰਹੀ, ਭਗਵਾਨ ਜੀ ਇੱਕ ਦਿਨ ਆ ਗਏ। ਸਾਡੀ ਤਾਂ ਉਡੀਕ ਦੋ ਕੁ ਦਿਨਾਂ 'ਚ ਮੁੱਕ ਜਾਂਦੀ ਹੈ, ਚਾਅ ਸਾਡਾ ਇੱਕ ਦੋ ਦਿਨਾਂ 'ਚ ਰਹਿ ਜਾਂਦਾ। ਕੋਈ ਗੁਰੂ ਵਾਲੇ ਵੀ ਬਣ ਜਾਂਦੇ ਆ ਨਾ, ਪੰਦਰਾਂ ਕੁ ਦਿਨ ਤਾਂ ਸਾਝਰੇ ਉੱਠ ਕੇ ਨਹਾਉਂਦੇ ਨੇ, ਫਿਰ ਹੌਲੀ ਹੌਲੀ ਫਿਰ ਲੇਟ ਹੁੰਦੇ ਤੁਰੇ ਜਾਂਦੇ। ਪੰਦਰਾਂ ਕੁ ਦਿਨ ਤਾਂ ਐਂ ਕਹਿਣਗੇ ਵੀ ਸਾਡੇ ਵੱਡਾ ਭਗਤ ਨਹੀਂ, ਹੌਲੀ ਹੌਲੀ ਨਿਤਨੇਮ ਵੀ ਛੁੱਟਦਾ ਜਾਂਦਾ, ਸੂਈ ਫੇਰ ਉੱਥੇ ਹੀ ਆ ਜਾਂਦੀ ਹੈ। ਪਰ ਨਹੀਂ, ਜਿਹੜੇ ਰੱਬ ਦੇ ਪਿਆਰੇ ਨੇ ਉਹ ਤਾਂ ਦਿਨ ਰਾਤ ਉਡੀਕਦੇ ਨੇ, ਉਹ ਨੇਮ ਨਹੀਂ ਛੱਡਦੇ, ਉਹ ਸਿਮਰਨ ਨਹੀਂ ਛੱਡਦੇ, ਉਹ ਭਗਤੀ ਨਹੀਂ ਛੱਡਦੇ। ਉਹਨਾਂ ਨੂੰ ਉਡੀਕ ਹੁੰਦੀ ਆ ਵੀ ਰੱਬ ਕਦੇ ਵੀ ਆ ਜਾਊਗਾ, ਆਊਗਾ ਜ਼ਰੂਰ, ਕਿਉਂਕਿ ਗ੍ਰੰਥਾਂ ਸ਼ਾਸਤਰਾਂ ਦੇ ਵਿੱਚ ਕੁਛ ਝੂਠ ਨਹੀਂ ਲਿਖਿਆ ਹੋਇਆ। ਪਰ ਉਹ ਤਾਂ ਭਾਵਨਾ ਦੇਖਦਾ ਵੀ ਜਾਂ ਕਾ ਹਿਰਦਾ ਸੁੱਧ ਹੈ ਜਿਹਦਾ, ਉਹ ਹਿਰਦੇ ਨੂੰ ਦੇਖਦਾ, ਉਹ ਸੰਸਾਰ ਦੇ ਇੰਨੇ ਵਿਹਾਰ ਨੂੰ ਵੀ ਨਹੀਂ ਦੇਖਦਾ, ਪਹਿਲਾਂ ਹਿਰਦਾ ਸਾਫ਼ ਕਰਨਾ ਪੈਂਦਾ ਨਾ। ਤੇ ਇਸੇ ਤਰ੍ਹਾਂ ਕਿਤੇ ਵੀ ਤਾਰ, ਕਹਿੰਦੇ ਤਾਰ ਸਾਡੀ ਐ ਲੱਗਦੀ ਹੈ ਜਾ ਕੇ ਅੰਦਰੋਂ ਖਿੱਚ ਪੈ ਜਾਂਦੀ ਹੈ। ਇੱਥੇ ਤਾਂ ਸੰਸਾਰੀ ਬੰਦੇ ਦੀ ਖਿੱਚ ਪੈ ਜਾਂਦੀ ਹੈ, ਜੇ ਕੋਈ ਕਿਸੇ ਨੂੰ ਯਾਦ ਕਰੇ ਲੱਗਦਾ ਮੈਨੂੰ ਯਾਦ ਕਰਦਾ ਕੋਈ। ਤੇ ਗੁਰੂ ਗੋਰਖਨਾਥ ਜੀ ਨੂੰ ਐ ਖਿੱਚ ਪਈ ਵੀ ਕੋਈ ਯਾਦ ਕਰਦਾ, ਚੇਲਿਆਂ ਨੂੰ ਲੈ ਕੇ ਉਧਰ ਨੂੰ ਚੱਲ ਪਏ। ਹੁਣ ਉਹ ਤਾਂ ਸਿੱਧ ਜੋਗੀ, ਪਰਮਾਤਮਾ ਦਾ ਰੂਪ, ਭੋਲੇਨਾਥ ਦਾ ਸਰੂਪ। ਤੇ ਪਿਆਰਿਓ ਜਦੋਂ ਆਏ ਨਾ ਦਦਰੇਵਾ ਨਗਰੀ ਦੇ ਵਿੱਚ, ਉਹ ਜਿਹੜਾ ਬਾਗ ਸੁੱਕਿਆ ਸੀ ਉੱਥੇ ਹੀ ਆ ਕੇ ਬਹਿ ਗਏ।
ਸਾਰਾ ਬਾਗ ਹਰਾ ਭਰਾ ਹੋ ਗਿਆ, ਸਾਰਾ ਬਾਗ। ਤੇ ਮਾਲੀ ਨੇ ਦੇਖਿਆ ਵੀ ਇਹ ਤਾਂ ਜਮੇ ਹੀ ਸੁੱਕ ਚੱਲਿਆ ਸੀ, ਇਹ ਤਾਂ ਹਰਾ ਭਰਾ ਹੋ ਗਿਆ। ਚਾਅ ਚੜ੍ਹ ਗਿਆ, ਇਹ ਤਾਂ ਕੋਈ ਰੱਬ ਦਾ ਰੂਪ ਸਾਧੂ ਆ ਗਿਆ। ਭੱਜਿਆ ਭੱਜਿਆ ਗਿਆ, ਮਹਿਲਾਂ ਦੇ ਵਿੱਚ ਗਿਆ, ਜਾ ਕੇ ਦੱਸਿਆ ਬਾਗ ਹਰਾ ਭਰਾ ਹੋ ਗਿਆ। ਬਾਂਸਲ ਨੂੰ ਪਤਾ ਲੱਗਿਆ, ਸੋਚਿਆ ਗੁਰੂ ਗੋਰਖਨਾਥ ਜੀ ਆ ਗਏ। ਉਹ ਵੀ ਗਈ, ਸੇਵਾ ਕਰਦੀ ਹੈ, ਸੇਵਾ ਕਰਦੀ ਹੈ, ਬੜੀ ਸੇਵਾ ਕਰਦੀ ਹੈ, ਭਾਵ ਦੇ ਨਾਲ, ਸਰਧਾ ਦੇ ਨਾਲ। ਤੇ ਪਿਆਰਿਓ, ਗੋਰਖਨਾਥ ਜੀ ਪੁੱਛਦੇ ਨੇ, ਪੁੱਤਰ ਕੀ ਚਾਹੀਦਾ ਹੈ? ਭਗਵਾਨ ਜੀ, ਕਿਉਂਕਿ ਇੱਕ ਭਾਸ਼ਾ ਹੁੰਦੀ ਹੈ ਸਾਡੀ, ਜੋ ਕੁਝ ਵੀ ਲੈ ਸਕਦੇ ਹਾਂ ਅਸੀਂ। ਗੁਰੂ ਜੀ, ਘਰ ਦੇ ਵਿੱਚ ਪੁੱਤਰ ਹੈ ਨਹੀਂ, ਹੋਰ ਸਭ ਕੁਝ ਹੈ। ਗੋਰਖਨਾਥ ਜੀ ਸੇਵਾ ਤੇ ਖੁਸ਼ ਹੋ ਗਏ, ਕਿਉਂਕਿ ਭਾਵਨਾ ਦੇ ਉੱਪਰ ਖੁਸ਼ ਹੋ ਗਏ। ਪਹਿਲਾਂ ਤਾਂ ਭਾਵ ਦੇ ਨਾਲ ਜਪ ਤਪ ਕਰੇ, ਭਾਵਨਾ ਦੇ ਨਾਲ ਸੇਵਾ ਕਰੀ। ਕਹਿਣ ਲੱਗੇ ਕੋਈ ਗੱਲ ਨਹੀਂ ਬੇਟਾ, ਸਵੇਰੇ ਅੰਮ੍ਰਿਤ ਵੇਲੇ ਆ ਜੀ, ਤੈਨੂੰ ਅਸੀਂ ਪ੍ਰਸਾਦ ਦਵਾਂਗੇ, ਤੈਨੂੰ ਪੁੱਤਰਾਂ ਦੇ ਆਪ ਦੇ ਦਾਂਗੇ। ਤੇ ਪਿਆਰੇ, ਉਹਦੀ ਭੈਣ ਸੀ ਬਾਂਸਲ ਦੀ ਕਾਂਸਲ, ਉਹ ਨਾਸਤਕ ਪ੍ਰਕਿਰਤੀ ਦੀ ਸੀ। ਹੁਣ ਪਿਆਰਿਓ, ਜੇ ਪਤਾ ਲੱਗ ਜੇ ਨਾ ਇੱਥੇ ਵੀ ਫਲਾਣੀ ਜਗ੍ਹਾ ਬਾਬੇ ਫਲ ਪਾਉਂਦੇ ਨੇ, ਬਾਬੇ ਤੱਕ ਕੋਈ ਮਤਲਬ ਨਹੀਂ, ਫਲ ਪਾਉਣ ਜ਼ਰੂਰ ਚਲਿਆ ਜਾਂਦਾ। ਏਦਾਂ ਹੀ ਹੁੰਦਾ ਨਾ, ਪਤਾ ਲੱਗ ਜੇ ਭਾਵੇਂ ਕਿੱਡਾ ਹੀ ਨਾਸਤਕ ਵੀ ਪੁਰਸ਼ ਹੋਵੇ, ਇਹ ਪਹੁੰਚ ਜਾਂਦਾ ਸਵਾਰਥ ਵਾਸਤੇ। ਸਵਾਰਥ ਵਾਸਤੇ ਤਾਂ ਜਿੱਥੇ ਕਹੋ ਉੱਥੇ ਹੀ ਮੱਥਾ ਟੇਕ ਦਿੰਦਾ, ਉਹ ਭਾਵੇਂ ਜਮਾਂ ਹੀ ਨਲਾਇਕ ਹੋਵੇ ਬੰਦਾ। ਤੇ ਕਾਂਸਲ ਉਹਦੇ ਅੰਦਰ ਕੋਈ ਭਗਤੀ ਭਾਵ ਨਹੀਂ ਸੀ। ਉਹਨੇ ਸੋਚਿਆ ਤੇ ਬਾਸਲ ਨੇ ਆਪਣੀ ਦਾਸੀ ਨੂੰ ਕਿਹਾ ਵੀ ਸਵੇਰੇ ਨਾ ਗੁਰੂ ਜੀ ਆਏ ਨੇ, ਬਾਗ ਹਰੇ ਹੋ ਗਏ, ਮੈਨੂੰ ਉਹਨਾਂ ਨੇ ਸਵੇਰੇ ਪ੍ਰਸਾਦ ਦੇਣਾ ਹੈ ਤੇ ਮੈਨੂੰ ਪੁੱਤਰ ਦੀ ਦਾਤ ਦੇ ਦੇਣੀ ਹੈ, ਕਿਰਪਾ ਕਰਕੇ ਵੀ ਮੇਰੇ ਨਾਲ ਤੂੰ ਚੱਲੀ, ਆਪਾਂ ਚੱਲਾਂਗੇ। ਉਹਨੇ ਕਾਂਸਲ ਨੂੰ ਦੱਸਤਾ, ਕਾਂਸਲ ਉਹ ਤੋਂ ਪਹਿਲਾਂ ਹੀ ਪਹੁੰਚ ਗਈ ਸੀ। ਇੱਕੋ ਜਿਹੀ ਉਹ ਸ਼ਕਲ ਦੋਨਾਂ ਭੈਣਾਂ ਦੀ ਸੀ, ਭੈਣਾਂ ਹੀ ਦੋਨਾਂ ਇੱਕੋ ਜਿਹੀਆਂ ਲੱਗੀਆਂ। ਤੇ ਪਿਆਰਿਓ, ਉਹ ਪਹਿਲਾਂ ਪਹੁੰਚ ਗਈ। ਹੁਣ ਜੋਗੀ ਨੇ ਉਹ ਜਾਣ ਨੂੰ ਪਤਾ ਨਹੀਂ ਸਾਧੂ ਕਦੇ ਚਲੇ ਜਾਣ। ਉਹਨਾਂ ਨੇ ਕੀ ਕਰਿਆ, ਆਈ ਉਹਨੂੰ ਥੋੜਾ ਜਿਹਾ ਜੋ ਵੀ ਪ੍ਰਸਾਦ ਸੀ ਦਿੱਤਾ, ਲੈ ਬੇਟਾ ਤੂੰ ਇੱਕ ਮੰਗਦੀ ਸੀ, ਤੈਨੂੰ ਦੋ ਦਿੱਤੇ। ਪਰ ਉਹਨਾਂ ਦਾ ਨਾਂ ਅਰਜਨ ਸੁਰਜਨ ਰੱਖੀ। ਤੇ ਗੋਰਖਨਾਥ ਜੀ ਚੱਲ ਪਏ। ਉਹ ਤਾਂ ਜਿਹੜਾ ਕਰਮ ਕਰਨ ਆਏ ਸੀ ਆਪਦਾ ਕਰਕੇ ਚਲੇ ਗਏ। ਇੰਨੇ ਨੂੰ ਵਿਚਾਰੀ ਬਾਂਸਲ ਆਉਂਦੀ ਆ, ਉਹ ਥੋੜੀ ਆਪਦੇ ਟਾਈਮ ਨਾਲ ਆਈ, ਪਹਿਲਾਂ ਚਲੀ ਗਈ। ਤੇ ਜਦੋਂ ਆਈ ਦੇਖਿਆ ਉੱਥੇ ਕੋਈ ਮਹਾਤਮਾ ਨਹੀਂ, ਕੋਈ ਜੋਗੀ ਨਹੀਂ।
ਤੇ ਪਿਆਰਿਓ ਮਾਲੀ ਤੋਂ ਪੁੱਛਿਆ, ਮਾਲੀ ਕਹਿਣ ਲੱਗਿਆ ਉਹ ਤਾਂ ਚਲੇ ਗਏ, ਕਿੱਧਰ ਨੂੰ ਗਏ? ਮੰਗਰੀ ਚਲੀ ਗਈ। ਤੇ ਜਿੱਥੇ ਜਾ ਕੇ ਬੈਠੇ ਨਾ ਗੋਰਖਨਾਥ ਜੀ, ਉੱਥੇ ਜਾ ਕੇ ਬੇਨਤੀ ਕਰਦੀ ਹੈ ਮਹਾਰਾਜ। ਕਹਿਣ ਲੱਗੇ ਭਾਈ ਤੂੰ ਫੇਰ ਆ ਗਈ? ਕਹਿਣ ਲੱਗੇ ਮੈਂ ਨਹੀਂ ਆਈ। ਗੋਰਖਨਾਥ ਜੀ ਕਹਿੰਦੇ ਅੱਛਾ ਤੂੰ ਨਹੀਂ ਸੀ ਆਈ? ਨਹੀਂ, ਉਹ ਮੇਰੀ ਭੈਣ ਸੀ ਕਾਂਸਲ, ਸਾਡੇ ਤੋਂ ਧੋਖੇ ਨਾਲ ਲੈ ਗਈ। ਚੰਗਾ ਕੋਈ ਗੱਲ ਨਹੀਂ। ਤੇ ਨਾਲ ਹੀ ਕੋਈ ਸਰਾਪ ਦਿੱਤਾ ਵੀ ਸਾਡੇ ਨਾਲ ਧੋਖਾ, ਕਦੇ ਵੀ ਗੁਰੂ ਘਰ ਦੇ ਵਿੱਚ ਜਾ ਕੇ ਧੋਖਾ ਨਹੀਂ ਕਰਨਾ ਚਾਹੀਦਾ, ਜ਼ਿੰਦਗੀ 'ਚ ਯਾਦ ਰੱਖਿਓ। ਗੁਰੂ ਨੂੰ ਅੰਦਰੋਂ ਪਾਪੀ ਹੋਈਏ, ਉੱਪਰੋਂ ਦਿਖਾਵਾ ਕਰੀਏ, ਇਹ ਕਦੇ ਨਹੀਂ ਕਰਨਾ ਚਾਹੀਦਾ। ਐਸਾ ਸਰਾਪ ਮਿਲੂ ਕਦੇ ਬਖਸ਼ੇ ਨਹੀਂ ਜਾਣੇ। ਹਾਂ, ਜਿਹੇ ਜੇ ਅੰਦਰ ਹੈ ਉਹੇ ਜੇ ਬਾਹਰੋਂ, ਜੇ ਭਾਵ ਹੈ ਤਾਂ ਭਾਵ ਹੈ, ਭਾਵ ਭਾਵ ਕੀ ਬਣ ਕੇ ਰਹੋ, ਕਿਉਂਕਿ ਅੰਦਰੋਂ ਝੂਠੇ ਪੈਜ ਬਾਹਰ ਨਹੀਂ ਕਰਨੀ ਅਸੀਂ। ਤੇ ਪਿਆਰਿਓ ਜਦੋਂ ਬਾਂਸਲ ਵਿਚਾਰੀ ਰੋਣ ਲੱਗ ਗਈ ਬੈਠ ਕੇ, ਤੇ ਗੋਰਖਨਾਥ ਜੀ ਖੁਸ਼ ਹੋ ਗਏ, ਕਹਿਣ ਲੱਗੇ ਕੋਈ ਨਾ, ਲਾਈ ਸਮਾਧੀ ਭੋਲੇਨਾਥ ਜੀ ਦੇ ਗਏ ਚਰਨਾਂ ਦੇ ਵਿੱਚ। ਤੇ ਪਿਆਰਿਓ ਬਹੁਤ ਤਰ੍ਹਾਂ ਦੀਆਂ ਸਾਖੀਆਂ ਸੰਸਾਰ ਦੇ ਵਿੱਚ ਨੇ, ਇਤਿਹਾਸ ਨੇ। ਕਹਿਣ ਤੋਂ ਭਾਵ ਹੈ ਕਹਿੰਦੇ ਇੱਕ ਗੁੱਗਲ ਲੈ ਕੇ ਆਏ, ਗੁੱਗਲ, ਤੇ ਉਹ ਬਾਂਸਲ ਨੂੰ ਦਿੱਤੀ ਵੀ ਲੈ ਇਹਨੂੰ ਦੁੱਧ 'ਚ ਘੋਲ ਕੇ ਜਾਂ ਜਿਸ ਤਰ੍ਹਾਂ ਵੀ ਪ੍ਰਸਾਦ ਦਿੱਤਾ ਵੀ ਤੇਰੇ ਘਰ ਪੁੱਤਰ ਹੋਊ, ਐਸਾ ਪੁੱਤਰ ਹੋਊ ਸੰਸਾਰ ਯਾਦ ਕਰੂ। ਤੇ ਅੱਜ ਆਪਾਂ ਜ਼ਹਿਰਵੀਰ ਜੀ ਨੂੰ ਸਾਰਾ ਸੰਸਾਰ ਪੂਜਦਾ ਹੈ। ਤੇ ਪਿਆਰਿਓ ਇੱਥੇ ਤੱਕ ਕਿ ਇੰਨੀ ਸ਼ਕਤੀ ਵਾਲਾ ਐਡਾ ਬੜਾ ਯੋਧਾ ਦੁਨੀਆ ਪੂਜਾ ਕਰੂਗੀ। ਅੱਜ ਸਾਰੀ ਦੁਨੀਆ ਪੂਜਦੀ ਹੈ ਪਿਆਰਿਓ, ਕੋਈ ਜਗ੍ਹਾ ਚਲੇ ਜਾਓ। ਤੇ ਪਿਆਰਿਓ ਫਿਰ ਬੜੇ ਬੜੇ ਲੋਕ ਗੋਗਾ ਜੀ ਦੇ ਸੇਵਕ ਬਣੇ। ਤੇ ਪਿਆਰਿਓ ਜਿੱਥੇ ਵੀ ਕੋਈ ਯਾਦ ਕਰਿਆ ਉੱਥੇ ਪਹੁੰਚਦੇ, ਜਿੱਥੇ ਵੀ ਕਿਸੇ ਦੀ ਭਾਵਨਾ ਬਣਦੀ। ਮੈਂ ਅੱਜ ਦਿਨ ਦੇ ਵਿੱਚ ਵਿਚਾਰ ਕਰਦੇ ਸੀ, ਸੁਣਦੇ ਸੀ, ਅੰਬਾਲੇ ਦੇ ਕੋਲੇ ਕੋਈ ਨਗਰ ਹੈ ਲਾਲੜੂ ਦੇ ਕੋਲੇ, ਉੱਥੇ ਦਾ ਇੱਕ ਕੋਈ ਕਾਲੂ ਜੱਟ ਤੇ ਪਿਆਰਿਓ ਮੱਝਾਂ ਚਾਰਦਾ ਸੀ ਜੰਗਲ ਦੇ ਵਿੱਚ। ਪੁਰਾਣੇ ਸਮੇਂ ਸਾਰੇ ਮੱਝਾਂ ਹੀ ਚਾਰਦੇ ਸੀ, ਹੁਣ ਤਾਂ ਮੱਝਾਂ ਹੀ ਘਟਦੀਆਂ ਜਾਂਦੀਆਂ ਨੇ ਘਰਾਂ 'ਚ, ਗਾਈਆਂ ਮੱਝਾਂ। ਕਹਿੰਦੇ ਐ ਜੰਗਲ ਦੇ ਵਿੱਚ ਚਾਰਦਾ। ਤੇ ਜਦੋਂ ਜੰਗਲ ਦੇ ਵਿੱਚ ਗਾਈਆਂ ਮੱਝਾਂ ਚਾਰਦਾ, ਉੱਥੋਂ ਦੀ ਗੋਗਾ ਜੀ ਨੀਲੇ ਘੋੜੇ ਤੇ ਸਵਾਰ ਹੋ ਕੇ ਉੱਥੇ ਆ ਗਏ। ਹੱਥ ਦੇ ਵਿੱਚ ਕਿਰਪਾਨ ਹੈ, ਐ ਸ਼ਸਤਰਧਾਰੀ ਸੀ ਨਾ, ਯੋਧੇ ਸੀ। ਤੇ ਜਦੋਂ ਆਏ ਨਾ, ਉਹ ਡਰ ਗਿਆ ਵੀ ਇਹ ਕੋਈ ਆ ਗਿਆ ਕਿਤੇ ਮੈਨੂੰ ਮਾਰ ਹੀ ਨਾ ਦੇਵੇ, ਡਰ ਹੁੰਦਾ ਨਾ ਜੰਗਲ ਦੇ ਵਿੱਚ। ਤੇ ਗੋਗਾ ਜੀ ਐ ਕੋਲੇ ਜਾ ਕੇ ਕਹਿਣ ਲੱਗੇ, ਭਾਈ ਤੂੰ ਇੱਥੇ ਕੀ ਕਰਦਾ? ਕਹਿਣ ਲੱਗਿਆ ਜੀ ਮੈਂ ਇੱਥੇ ਗਾਈਆਂ ਮੱਝਾਂ ਚਾਰਦਾ, ਪਰ ਮੈਂ ਤੁਹਾਨੂੰ ਦੇਖ ਕੇ ਡਰ ਗਿਆ, ਮੈਨੂੰ ਡਰ ਲੱਗਿਆ ਸੋਤੋਂ। ਕਹਿਣ ਲੱਗੇ ਡਰਨਾ, ਐਂ ਕਰ, ਸਾਨੂੰ ਪਿਆਸ ਲੱਗੀ ਐ, ਸਾਨੂੰ ਪਾਣੀ ਪਿਲਾ ਦੇ। ਉਹ ਕਹਿਣ ਲੱਗਿਆ ਜੀ ਇੱਥੇ ਤਾਂ ਕਿਤੇ ਕੋਈ ਨੇੜੇ ਤੇੜੇ ਪਾਣੀ ਹੈ ਹੀ ਨਹੀਂ, ਨਾ ਇੱਥੇ ਕੋਈ ਬੌਲੀ ਹੈ, ਕੋਈ ਟੋਭਾ ਵੀ ਹੈ ਨਹੀਂ ਇੱਥੇ, ਕੋਈ ਪਾਣੀ ਦਾ ਸਾਧਨ ਹੈ ਨਹੀਂ। ਅੱਛਾ, ਫਿਰ ਸਾਨੂੰ ਤਾਂ ਪਿਆਸ ਲੱਗੀ ਹੈ, ਸਾਡੀ ਪਿਆਸ ਤਾਂ ਵਧਾ। ਕਿਉਂਕਿ ਜਦੋਂ ਗੁਰੂ ਪੀਰ ਕਿਸੇ ਨੂੰ ਮਿਲਦਾ ਹੈ, ਉਹਦੇ ਤੇ ਕਿਰਪਾ ਕਰਦਾ ਹੈ, ਉਹਦੇ ਤੇ ਦਇਆ ਕਰਦਾ ਹੈ, ਸਰਧਾ ਬਣਾਉਣ ਵਾਸਤੇ ਲੀਲਾ ਵੀ ਦਿਖਾਉਂਦਾ ਹੈ ਆਪਦੀ। ਕਿਉਂਕਿ ਜਦੋਂ ਤੱਕ ਲੀਲਾ ਨਹੀਂ ਕੋਈ ਜੀਵ ਦੇਖਦਾ ਹੈ, ਉਦੋਂ ਤੱਕ ਉਹਦੀ ਛੇਤੀ ਸਰਧਾ ਵੀ ਨਹੀਂ ਬਣਦੀ ਪਿਆਰਿਓ। ਕਹਿਣ ਲੱਗੇ ਫੇਰ, ਕਹਿਣ ਲੱਗੇ ਐਂ ਕਰ, ਜੇ ਇੱਥੇ ਕਿਤੇ ਪਾਣੀ ਹੈ ਨਹੀਂ, ਅੰਦਰ ਤਾਂ ਪਿਆਸ ਲੱਗੀ ਹੈ, ਤੇਰੇ ਲਈ ਵੀ ਇੰਨੀਆਂ ਮੱਝਾਂ ਗਾਵਾਂ ਨੇ, ਸਾਨੂੰ ਦੁੱਧ ਹੀ ਪਿਲਾ ਦੇ। ਤੇਰੇ ਲਈ ਵੀ ਬੜੀਆਂ ਮੱਝਾਂ ਗਾਵਾਂ ਨੇ, ਦੁੱਧ ਪਿਲਾ ਦੇ। ਉਹ ਕਹਿਣ ਲੱਗਿਆ ਜੀ ਹੁਣ ਦੁੱਧ ਦਾ ਕੋਈ ਟਾਈਮ ਹੀ ਨਹੀਂ ਉਹਨਾਂ ਦਾ, ਕਿੱਥੋਂ ਪਿਲਾ ਦਾਂ? ਇਹ ਦੁੱਧ ਹੀ ਨਹੀਂ ਹੈ ਨਾ ਇਹ ਦੇਣ ਵਾਲੀਆਂ ਨੇ, ਇਹ ਤਾਂ ਮੈਂ ਚਾਰਦਾ ਫਿਰਦਾ, ਸੁਬਾਹ ਸ਼ਾਮ ਇੱਕ ਮਾੜੀ ਮੋਟੀ ਦਿੰਦੀ ਹੈ ਕੋਈ, ਉਹ ਚੋ ਲੈਂਦੇ ਆ, ਹੁਣ ਇਹ ਦੁੱਧ ਦੇਣ ਵਾਲੀਆਂ ਤਾਂ ਹੈ ਨਹੀਂ। ਗੋਗਾ ਜੀ ਨੇ ਇੱਕ ਨਾ ਔਸਰ ਝੋਟੀ ਦੇਖੀ ਸਾਹਮਣੇ ਖੜੀ, ਕਹਿਣ ਲੱਗੇ ਚੰਗਾ ਉਹਦਾ ਦੁੱਧ ਲਿਆ ਚੋ ਕੇ। ਕਦੇ ਉਹ ਗੋਗਾ ਜੀ ਬੰਨੀ ਦੇਖਦਾ, ਕਦੇ ਝੋਟੀ ਬੰਨੀ ਦੇਖਦਾ। ਕਹਿਣ ਲੱਗਿਆ ਜੀ ਇਹ ਕਿਵੇਂ ਦੁੱਧ ਦੇ ਦੂ, ਇਹ ਦੁੱਧ ਦੇਣ ਵਾਲੀ ਥੋੜੀ ਹੈ, ਇਹ ਤਾਂ ਔਸਰਾ ਵਿਆਹੀ ਵੀ ਹੈ ਨਹੀਂ ਹਜੇ ਇਹ। ਗੋਗਾ ਜੀ ਕਹਿਣ ਲੱਗੇ ਤੂੰ ਜਾ, ਜਾ ਕੇ ਉਹਨੂੰ ਚੋ ਤਾਂ ਸਹੀ। ਕਹਿੰਦੇ ਜਦੋਂ ਕੋਲੇ ਗਿਆ, ਉਹਦੇ ਐਡੇ ਐਡੇ ਥਣ ਨਿਕਲਿਆ, ਐਂ ਧਾਰਾਂ ਪੈਣੀਆਂ ਸ਼ੁਰੂ ਹੋ ਗਈਆਂ। ਤੇ ਉਹ ਜਿਹੜਾ ਜ਼ਿਮੀਂਦਾਰ ਸੀ, ਜੋ ਗਊਆਂ ਮੱਝਾਂ ਚਾਰਨ ਵਾਲਾ ਸੀ, ਗੋਗਾ ਜੀ ਦੇ ਚਰਨਾਂ ਦੇ ਵਿੱਚ ਬੈਠ ਗਿਆ ਜਾ ਕੇ, ਮਹਾਰਾਜ ਕਿਰਪਾ ਕਰੋ, ਮੈਂ ਤਾਂ ਤੁਹਾਨੂੰ ਸਮਝਦਾ ਸੀ ਵੀ ਕੋਈ ਯੋਧਾ ਹੈ, ਮੈਂ ਤਾਂ ਤੁਹਾਨੂੰ ਦੇਖ ਕੇ ਡਰ ਗਿਆ ਸੀ, ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਤੁਸੀਂ ਐਡੇ ਬੜੇ ਪੀਰ ਵੀ ਹੋ। ਕਿਰਪਾ ਕਰੋ, ਮੈਂ ਤੁਹਾਡੇ ਚਰਨਾਂ ਦੇ ਨਾਲ ਜੁੜਨਾ ਚਾਹਣਾ। ਫਿਰ ਉਹਨਾਂ ਨੇ ਕਿਹਾ ਸਾਡੀ ਜਗ੍ਹਾ ਬਣਾਈ ਇੱਥੇ। ਉੱਥੇ ਪਤਾ ਨਹੀਂ ਭਗਤ ਜੀ ਤਾਂ ਜਾਣਦੇ ਹੋਣਗੇ ਵੀ ਉੱਥੇ ਜਗ੍ਹਾ ਬਣੀ ਹੋਣੀ ਹੈ ਜਾਂ ਨਹੀਂ, ਕਿਉਂਕਿ ਮੈਂ ਜ਼ਿਆਦਾ ਤਾਂ ਵਿਚਰਿਆ ਨਹੀਂ। ਤੇ ਪਿਆਰਿਓ ਫਿਰ ਉਹਨੇ ਜਗ੍ਹਾ ਬਣਾਈ, ਫਿਰ ਕਿਹਾ ਵੀ ਉੱਥੇ ਤੋਂ ਝੰਡਾ ਲੈ ਕੇ ਆਈ। ਕਹਿਣ ਤੋਂ ਭਾਵ ਹੈ ਗੋਗਾ ਜੀ ਨੂੰ ਐਵੇਂ ਦੁਨੀਆ ਨਹੀਂ ਮੰਨਦੀ। ਜਿੱਥੇ ਕੋਈ ਸ਼ਕਤੀ ਹੈ, ਜਿੱਥੇ ਪਰਮਾਤਮਾ ਦੀ ਜੋਤ ਹੈ, ਉੱਥੇ ਦੁਨੀਆ ਪੂਜਾ ਕਰਦੀ ਹੈ। ਐਦਾਂ ਕੋਈ ਕਿਸੇ ਨੂੰ ਨਹੀਂ ਮੰਨਦਾ। ਤੇ ਫਿਰ ਤਾਂ ਪਰਮਾਤਮਾ ਦੇ ਨਾਂ ਤੇ ਜਿੱਥੇ ਵੀ ਜੋ ਜਗ੍ਹਾ ਬਣ ਜਾਂਦੀ ਹੈ, ਉੱਥੇ ਹੀ ਪੂਜਨਿਕ ਹੋ ਜਾਂਦੀ ਹੈ। ਜਿੱਥੇ ਕਿਸੇ ਸਿੱਧ ਦੀ ਕਿਤੇ ਮੂਰਤੀ ਵੀ ਲੱਗ ਜਾਂਦੀ ਹੈ, ਉੱਥੇ ਹੀ ਪੂਜਾ ਹੋਣ ਲੱਗ ਜਾਂਦੀ ਹੈ। ਜਿੰਨੇ ਦੇਵੀ ਦੇਵਤੇ ਗੁਰੂ ਪੀਰ ਅਵਤਾਰ ਹੋਏ ਨੇ, ਜਿੰਨੇ ਸੂਰਬੀਰ ਹੋਏ ਨੇ ਪਿਆਰਿਓ, ਜਿੱਥੇ ਵੀ ਉਹਨਾਂ ਦੀ ਫਿਰ ਪ੍ਰੀਤਮਾ ਲੱਗ ਜਾਂਦੀ ਹੈ, ਉਹਨਾਂ ਦੀ ਜਗ੍ਹਾ ਬਣ ਜਾਂਦੀ ਹੈ, ਦੁਨੀਆ ਪੂਜਦੀ ਹੈ। ਤੇ ਪਿਆਰਿਓ ਅੱਜ ਮੇਰਾ ਕਹਿਣ ਦਾ ਭਾਵ ਹੈ, ਜਿੱਥੋਂ ਆਪਾਂ ਸ਼ੁਰੂ ਕਰਿਆ ਸੀ, ਕਿ ਪਿਆਰਿਓ, ਵੱਧ ਤੋਂ ਵੱਧ ਸਾਨੂੰ ਜ਼ਰੂਰਤ ਹੈ ਭਾਵ ਬਣਾਉਣ ਦੀ। ਭਗਤੀ ਕਰੇ ਬਿਨ ਭਾਵ ਰੇ ਸੋ ਕੌਨੇ ਕਾਜਾ। ਕਹਿੰਦੇ ਜਦੋਂ ਤੱਕ ਭਾਵ ਦੇ ਨਾਲ ਜੀਵ ਭਗਤੀ ਨਹੀਂ ਨਾ ਕਰਦਾ, ਉਹਨੂੰ ਕੁਝ ਪ੍ਰਾਪਤ ਨਹੀਂ ਹੁੰਦਾ ਪਿਆਰਿਓ। ਅੰਦਰ ਭਾਵ ਬਣਾਉਣਾ ਪੈਂਦਾ ਹੈ, ਜਦੋਂ ਭਾਵ ਬਣਦਾ ਫਿਰ ਜੀਵ ਪਾਪਾਂ ਤੋਂ ਬਚਦਾ ਹੈ। ਇਸ ਕਰਕੇ ਸੰਗਤ ਕਰਨੀ ਉਹ ਹੈ ਚੰਗੀ, ਆਵੇ ਜਾਦ ਪਿਆਰਾ, ਬਿਰਤੀ ਜੁੜ ਜੇ ਦੁਨੀਆ ਭੁੱਲ ਜੇ ਜੀਵਨ ਸਫਲ ਹਮਾਰਾ। ਸਾਨੂੰ ਕਰਨਾ ਕੀ ਚਾਹੀਦਾ ਜੀਵਨ ਕਾਲ ਦੇ ਵਿੱਚ? ਸਭ ਤੋਂ ਦੇਖੋ ਜ਼ਰੂਰਤਾਂ ਸਭ ਨੂੰ ਨੇ, ਜ਼ਰੂਰਤਾਂ ਵੱਧਦੀਆਂ ਜਾਂਦੀਆਂ ਨੇ, ਕਦੇ ਦੁੱਖ ਨਹੀਂ ਮੁੱਕਦੇ, ਕਦੇ ਜ਼ਰੂਰਤਾਂ ਨਹੀਂ ਮੁੱਕਦੀਆਂ। ਕਿਸੇ ਦੀਆਂ ਮੁੱਕੀਆਂ ਨਹੀਂ ਅੱਜ ਤੱਕ। ਜੇ ਅੱਜ ਦੁੱਖ ਸਮਾਪਤ ਹੋ ਗਿਆ, ਕੱਲ੍ਹ ਨੂੰ ਫੇਰ ਦੁੱਖ ਖੜਾ ਹੋ ਜਾਣਾ। ਜੇ ਅੱਜ ਜ਼ਰੂਰਤ ਪੂਰੀ ਹੋ ਗਈ, ਕੱਲ੍ਹ ਨੂੰ ਹੋਰ ਜ਼ਰੂਰਤ ਖੜੀ ਹੋ ਜਾਣੀ ਹੈ। ਇਹ ਤਾਂ ਜ਼ਰੂਰਤਾਂ ਸਾਨੂੰ ਪੈਂਦੀਆਂ ਰਹਿੰਦੀਆਂ ਨੇ ਨਾ। ਤੇ ਜੇ ਅਸੀਂ ਇਹਨਾਂ ਨੂੰ ਜ਼ਰੂਰਤਾਂ ਨੂੰ, ਦੁੱਖਾਂ ਨੂੰ ਸ਼ਾਂਤ ਕਰਨਾ, ਤਾਂ ਉਹਦੇ ਵਾਸਤੇ ਸਾਨੂੰ ਗੁਰੂ ਪੀਰ ਦੇ ਨਾਲ ਜੁੜਨਾ ਪਊਗਾ। ਸਰਬ ਰੋਗ ਕਾ ਔਖਦ ਨਾਮ, ਪ੍ਰਮਾਤਮਾ ਦਾ ਜਿਹੜਾ ਨਾਮ ਹੈ ਨਾ, ਇਹ ਸਾਰਿਆਂ ਦੁੱਖਾਂ ਦੀ ਦਾਰੂ ਹੈ। ਇਹ ਗੱਲ ਯਾਦ ਰੱਖਿਓ। ਤੇ ਅਸੀਂ ਨਾਮ ਜਪਣਾ ਨਹੀਂ ਚਾਹੁੰਦੇ, ਸਾਡੇ ਦੁੱਖ ਮੁੱਕਦੇ ਨਹੀਂ। ਸਿਮਰਨ ਸੇ ਸੁਖ ਉਪਜੈ, ਸਿਮਰਨ ਸੇ ਦੁੱਖ ਜਾਏ, ਕਹੇ ਕਬੀਰ ਸਿਮਰਨ ਕੀਏ ਮਹਾ ਪਰਮ ਪਦ ਪਾਏ। ਕਹਿੰਦੇ ਸਿਮਰਨ ਕਰਨ ਦੇ ਨਾਲ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ, ਸਿਮਰਨ ਕਰਨ ਦੇ ਨਾਲ ਦੁੱਖਾਂ ਦੀ ਜਿਹੜੀ ਨਿਵਰਤੀ ਹੁੰਦੀ ਹੈ, ਦੁੱਖ ਦੂਰ ਹੁੰਦੇ ਨੇ, ਤੇ ਸਿਮਰਨ ਕਰਨ ਦੇ ਨਾਲ ਉਹ ਪਰਮ ਪਦ ਦੀ ਪ੍ਰਾਪਤੀ ਹੁੰਦੀ ਹੈ। ਜਿਵੇਂ ਪਿੰਡ ਦੇ ਵਿੱਚ ਕੋਈ ਬਣ ਗਿਆ, ਕੋਈ ਸਰਪੰਚ ਬਣ ਗਿਆ, ਕੋਈ ਪੰਚ ਬਣ ਗਿਆ, ਕੋਈ ਐਮ ਐਲ ਏ ਬਣ ਗਿਆ, ਕੋਈ ਐਮ ਪੀ ਬਣ ਗਿਆ, ਉਹ ਪੰਜ ਸਾਲ ਤੋਂ ਬਾਅਦ ਲਾਹਿਆ ਜਾ ਸਕਦਾ ਹੈ। ਠੀਕ ਹੈ, ਦਸ ਸਾਲ ਕੋਈ ਰਹਿ ਜੂ, ਕੋਈ ਵੀਹ ਸਾਲ ਰਹਿ ਜੂ, ਇੱਕ ਦਿਨ ਲਹਿ ਜੂ, ਉਦੋਂ ਬਾਅਦ ਨਵਾਂ ਆ ਜੂ, ਬਦਲਦਾ ਰਹੂ, ਪਦ ਘਟਦਾ ਵੱਧਦਾ ਰਹੂਗਾ। ਤੇ ਜੇ ਮਾਇਆ ਸਾਡੇ ਕੋਲੇ ਆ ਗਈ, ਕੁਝ ਦਿਨ ਉੱਚੇ ਨੂੰ ਜਾਵਾਂਗੇ, ਕਦੇ ਨੀਵੇਂ ਵੀ ਆ ਜਾਂਗੇ। ਤੇ ਪਰ ਪਿਆਰਿਓ, ਜੇ ਸਾਡੇ ਕੋਲੇ ਬੰਦਗੀ ਹੋਵੇ, ਸਾਨੂੰ ਉਹ ਪਦ ਦੀ ਪ੍ਰਾਪਤੀ ਹੋ ਜਾਂਦੀ ਹੈ, ਸਾਡੀ ਜੈ ਜੈਕਾਰ ਹੋ ਜਾਂਦੀ ਹੈ ਰਹਿੰਦੀ ਦੁਨੀਆ ਤੱਕ, ਭਾਵੇਂ ਸਾਡਾ ਸਰੀਰ ਵੀ ਨਾ ਰਹੇ। ਫਿਰ ਜੇ ਬੰਦਗੀ ਹੋਵੇ ਨਾ ਪੱਲੇ, ਤੇ ਸਾਨੂੰ ਜਿਉਂਦਿਆਂ ਨੂੰ ਤਾਂ ਪੂਜਾ ਸਾਡੀ ਹੋਣੀ ਓ ਹੋਣੀ ਹੈ, ਤੇ ਪਿਆਰਿਓ ਮਰ ਕੇ ਵੀ ਦੁਨੀਆ ਪੂਜਦੀ ਹੈ। ਜੇ ਸਰੀਰ ਵੀ ਚਲਿਆ ਜਾਂਦਾ ਨਾ, ਕਿੰਨੇ ਜੋਗੀਆਂ ਦਾ, ਮਹਾਂਪੁਰਖਾਂ ਦਾ, ਸੰਤਾਂ ਦਾ, ਪੀਰਾਂ ਦਾ, ਫਕੀਰਾਂ ਦਾ ਸਰੀਰ ਕਰਕੇ ਤਾਂ ਚਲੇ ਗਏ ਨਾ, ਪਰ ਉਹਨਾਂ ਨੇ ਬੰਦਗੀ ਕਰੀ, ਸਿਮਰਨ ਕਰਿਆ, ਭਗਤੀ ਕਰੀ, ਤੇ ਅੱਜ ਸੰਸਾਰ ਉਹਨਾਂ ਨੂੰ ਪੂਜ ਰਿਹਾ ਹੈ ਤੇ ਪੂਜਦਾ ਰਹੂ, ਕਿਉਂਕਿ ਇਹ ਵੈਰਾਈਟੀਆਂ ਨੇ ਪਿਆਰੇ ਸੰਸਾਰ ਦੇ ਵਿੱਚ।
ਜਿਹੋ ਜੀ ਕੋਈ ਸੰਗਤ ਕਰਦਾ ਹੈ, ਉਹੋ ਜਿਹਾ ਉਹਨੂੰ ਫਲ ਪ੍ਰਾਪਤ ਹੁੰਦਾ ਹੈ। ਤੇ ਪਿਆਰਿਓ, ਜਿਹੜਾ ਇੱਥੇ ਸੰਸਾਰ ਦੇ ਵਿੱਚ ਝੂਠੀ ਸ਼ੋਹਰਤ ਦੇ ਵਿੱਚ ਫਸ ਜਾਂਦਾ ਹੈ, ਵੈਸੇ ਤਾਂ ਪ੍ਰਮਾਤਮਾ ਦੀ ਭਗਤੀ ਇਸ ਵਾਸਤੇ ਕਰਨੀ ਚਾਹੀਦੀ ਹੈ ਕਿ ਪ੍ਰਮਾਤਮਾ ਸਾਨੂੰ ਮਿਲੇ। ਸੰਸਾਰ ਦੇ ਜਿਹੜੇ ਸੁੱਖ ਦੁੱਖ ਨੇ ਨਾ, ਇਹ ਸਾਡੇ ਕਰਮਾਂ ਦੇ ਅਨੁਸਾਰ ਮਿਲੇ ਨੇ, ਇਹਨਾਂ ਨੂੰ ਭੋਗ ਲੈਣਾ ਚਾਹੀਦਾ। ਪ੍ਰਮਾਤਮਾ ਨੂੰ ਨੌਕਰ ਨਹੀਂ ਬਣਾ ਕੇ ਰੱਖਣਾ ਚਾਹੀਦਾ। ਵੈਸੇ ਤਾਂ ਜੇ ਗਿਆਨ ਦੀ ਗੱਲ ਕਰੀਏ, ਪ੍ਰਮਾਤਮਾ ਤੋਂ ਕੁਝ ਮੰਗਣਾ ਹੀ ਨਹੀਂ ਚਾਹੀਦਾ। ਗੁਰੂ ਘਰ ਦੇ ਵਿੱਚੋਂ ਕੁਝ ਮੰਗਣਾ ਹੀ ਨਹੀਂ ਚਾਹੀਦਾ। ਉੱਥੇ ਸੇਵਾ ਹੀ ਇੰਨੀ ਕਰਨੀ ਚਾਹੀਦੀ ਹੈ ਕਿ ਸਾਨੂੰ ਮੰਗਣ ਦੀ ਜ਼ਰੂਰਤ ਨਾ ਪਵੇ। ਉਹ ਖੁਸ਼ ਹੋ ਕੇ ਵੈਸੇ ਹੀ ਸਾਡੇ ਦੁੱਖ ਦਲਿੱਦਰ ਸਭ ਕੱਢ ਦੇਵੇ। ਅਸੀਂ ਕੀ ਕਰਦੇ ਹਾਂ? ਅਸੀਂ ਬਣੇ ਹੋਏ ਹਾਂ ਮੰਗਤੇ। ਜਦੋਂ ਸਾਨੂੰ ਜ਼ਰੂਰਤ ਪੈਂਦੀ ਆ, ਉਦੋਂ ਗੁਰੂ ਕੋਲੇ ਚਲੇ ਜਾਂਦੇ ਆ। ਜੇ ਜ਼ਰੂਰਤ ਪੂਰੀ ਨਹੀਂ ਹੁੰਦੀ ਤਾਂ ਗੁਰੂ ਨੂੰ ਛੱਡ ਕੇ ਗਾਹਾਂ ਹੋ ਜਾਂਦੇ ਹਾਂ। ਪਰ ਸਾਨੂੰ ਬੰਦਗੀ ਸਿਮਰਨ ਇੰਨਾ ਕਰਨਾ ਚਾਹੀਦਾ ਕਿ ਪਿਆਰਿਓ, ਇੱਥੇ ਵੀ ਜੈ ਜੈ ਸਾਡਾ ਲੋਕ ਸੁਖੀ ਹੋ ਜੇ, ਜੈ ਜੈਕਾਰ ਹੋਵੇ, ਤੇ ਪਰਲੋਕ ਵੀ ਸਾਡਾ ਸੁਖੀ ਹੋ ਜੇ, ਉੱਥੇ ਵੀ ਸਾਡੀ ਜੈ ਜੈਕਾਰ ਹੋ ਜਾਵੇ। ਉਹ ਕਾਹਦੇ ਨਾਲ ਹੋਊ? ਉਹ ਪਿਆਰੇ ਝੂਠੀਆਂ ਸ਼ੋਹਰਤਾਂ ਦੇ ਨਾਲ ਨਹੀਂ ਹੋਣੀ। ਉਹਦੇ ਵਾਸਤੇ ਮੁਰੀਦ ਬਣਨਾ ਪਊਗਾ, ਉਹਦੇ ਵਾਸਤੇ ਸੇਵਕ ਬਣਨਾ ਪਊਗਾ, ਉਹਦੇ ਵਾਸਤੇ ਅੰਦਰੋਂ ਹਿਰਦਾ ਸ਼ੁੱਧ ਕਰਨਾ ਪਊਗਾ। ਪਰ ਮੈਂ ਬਹੁਤ ਜਗ੍ਹਾ ਅਸੀਂ ਵਿਚਰਦੇ ਹਾਂ, ਜੇ ਕਿਤੇ ਬੈਠਦੇ ਹਾਂ ਨਾ, ਉਹ ਉਹਦੀ ਨਿੰਦਿਆ ਕਰਨ ਲੱਗ ਜਾਂਦਾ, ਉਹ ਉਹਦੀ ਨਿੰਦਿਆ ਕਰਨ ਲੱਗ ਜਾਂਦਾ, ਉਹ ਉਹਨੂੰ ਮਾੜਾ ਦੇਖੀ ਜਾਂਦਾ, ਉਹ ਉਹਨੂੰ ਮਾੜਾ ਦੇਖੀ ਜਾਂਦਾ। ਪਰ ਕੋਈ ਇਹੋ ਜਿਹਾ ਨਹੀਂ ਮਿਲਿਆ ਜਿਹੜਾ ਕਹੇ ਮੈਂ ਮਾੜਾ। ਕੋਈ ਇਹੋ ਜਿਹਾ ਮਿਲਦਾ ਕਿਸੇ ਨੂੰ? ਕੋਈ ਬੰਦਾ ਕਹਿੰਦਾ ਮੈਂ ਮਾੜਾ? ਫਰੀਦ ਜੀ ਕੀ ਕਹਿੰਦੇ? ਫਰੀਦਾ ਸਭ ਤੇ ਹਮ ਬੁਰੇ, ਹਮ ਤਜ ਭਲ ਸਭ ਕੋਏ, ਜਬ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਇਹੋ ਜਿਹਾ ਨਹੀਂ ਕੋਈ ਮਿਲਦਾ ਜਿਹੜਾ ਕਹੇ ਮੈਂ ਮਾੜਾ, ਮੇਰੇ ਵਿੱਚ ਇੰਨੇ ਔਗਣ ਨੇ। ਸਾਰਾ ਆਪਦੇ ਗੁਣ ਹੀ ਗਿਣਾਉਂਦਾ ਫਿਰੀ ਜਾਂਦਾ ਦਿਨ ਰਾਤ। ਪਰ ਪਿਆਰਿਓ, ਜਦੋਂ ਇੱਕ ਸੰਸਾਰ ਦੇ ਵਿੱਚ ਹੋਰ ਚੀਜ਼ ਹੈ, ਕੋਈ ਹਾਰਨਾ ਨਹੀਂ ਚਾਹੁੰਦਾ। ਕੋਈ ਹੈ ਸੰਸਾਰ ਦੇ ਵਿੱਚ ਹਾਰਨ ਵਾਲਾ ਜਿਹੜਾ ਕਹੇ ਮੇਰੇ ਹਾਰ ਗਲ 'ਚ ਪੈ ਜੇ? ਉਦਾਂ ਹਾਰ ਤਾਂ ਬਥੇਰੇ ਗਲ 'ਚ ਪਵਾਉਂਦਾ, ਮਾਲਾ ਹਾਰ ਜਿਹਨੂੰ ਕਹਿੰਦੇ ਆ, ਉਹ ਤਾਂ ਕਹਿੰਦਾ ਪਾ ਦੋ। ਪਰ ਪਿਆਰਿਓ, ਜਿਹੜੀ ਹਾਰ ਹੈ ਉਹਨੂੰ ਤਾਂ ਨਹੀਂ ਕੋਈ ਗਲ ਪਵਾਉਂਦਾ। ਪਰ ਕਬੀਰ ਸਾਹਿਬ ਮਹਾਰਾਜ ਜੀ ਕੁਝ ਹੋਰ ਕਹਿੰਦੇ ਨੇ, ਹਰ ਜਨ ਤੋਂ ਹਾਰਿਆ ਭਲਾ ਜੀਤਨ ਦੇ ਸੰਸਾਰ, ਹਾਰੇ ਹਰੀ ਪਾਈਏ ਜੀਤੇ ਜਮ ਕੇ ਇੱਥੇ ਹਰ ਬੰਦਾ ਜਿੱਤਣਾ ਚਾਹੁੰਦਾ, ਗੁਰੂ ਘਰ ਦੇ ਵਿੱਚ ਵੀ ਦੂਜੇ ਨੂੰ ਨੀਵਾਂ ਦਿਖਾ ਕੇ ਆਪ ਮੂਹਰੇ ਹੋਣਾ ਚਾਹੁੰਦਾ, ਪਰ ਨਹੀਂ ਪਿਆਰਿਓ, ਪਰਮਾਤਮਾ ਦੇ ਘਰ ਦੇ ਵਿੱਚ ਜਿਹੜਾ ਬੰਦਾ ਨਿਮਰਤਾ ਦੇ ਵਿੱਚ ਦਾਸਾ ਭਾਵ ਦੇ ਵਿੱਚ ਆ ਜਾਂਦਾ ਹੈ, ਜਿਹੜਾ ਜੀਵ ਹਾਰ ਮੰਨਣੀ ਚਾਹੁੰਦਾ ਹੈ, ਉਹ ਪਿਆਰਿਓ ਸਾਰਿਆਂ ਨੂੰ ਉੱਪਰ ਚਲਿਆ ਜਾਂਦਾ ਹੈ।
ਦਵਾਰ।